ਹਾਲਾਤ ਪਹਿਲਾਂ ਤਾਂ ਇੱਥੇ ਚੜ੍ਹਦੀ ਕਲਾ ਦੇਖ ਕੇ ਅ, ਬੜਾ ਵਧੀਆ ਲੱਗਿਆ ਵੀ ਲੋਕ ਇਕੱਠੇ ਨੇ, ਅ, ਕੰਮ ਕਰ ਰਹੇ ਨੇ ਅ, ਜੁੜ ਕੇ, ਔਰ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਭ ਕੁਝ ਹੈ, ਰਾਸ਼ਨ ਹੈ, ਪਾਣੀ ਹੈ, ਸਭ ਕੁਝ ਹੈ। ਔਰ ਸਾਡਾ ਮੈਂ ਐਜ਼ ਏ ਕਲਾਕਾਰ ਹੋਣ ਦੇ ਨਾਤੇ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਪੂਰਾ ਗਰਮੀਆਂ ਦਾ ਮਹੀਨਾ ਜਿਹੜੇ ਸਾਰੇ ਕਲਾਕਾਰ ਹੈ, ਅਸੀਂ ਪ੍ਰੋਗਰਾਮ ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਮਾਝਾ ਏਰੀਆ ਮੇਲੇ ਹੁੰਦੇ ਨੇ ਜ਼ਿਆਦਾ, ਹੈ ਨਾ। ਸੋ ਇਹ ਲੋਕ ਉਹ ਲੋਕ ਨੇ ਜਿਹੜੇ ਪੰਜ ਪੰਜ ਸੌ, ਚਾਰ ਚਾਰ ਸੌ ਰੁਪਇਆ ਇਕੱਠਾ ਕਰਕੇ ਕਲਾਕਾਰ ਸੱਦਦੇ ਨੇ, ਅਰੇਂਜਮੈਂਟ ਕਰਦੇ ਨੇ, ਸਾਰਾ ਕੁਛ, ਹੈ ਨਾ। ਔਰ ਬੜੇ ਚਿਰਾਂ ਤੋਂ ਇਹ ਸੇਵਾ ਇਹ ਕਰਦੇ ਆ ਰਹੇ ਨੇ, ਔਰ ਇੱਕ ਮੇਲਾ ਹੁੰਦਾ, ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦਾ। ਸੋ ਅੱਜ ਮੈਂ ਆਪਣਾ ਫਰਜ਼ ਸਮਝਦਾ ਕਿ ਅਸੀਂ ਸਾਰੇ ਕਲਾਕਾਰ ਭਾਈਚਾਰਾ ਤਾਂ ਹੋ ਹੈਗਾ ਹੀ ਆ, ਨਾਲ ਹੋਰ ਵੀ ਜਿੰਨੇ ਲੋਕ ਮਤਲਬ ਹੈਗੇ ਨੇ, ਅੱਜ ਅਸੀਂ ਜੁੜ ਕੇ ਆਪਣਾ ਉਹਨਾਂ ਦਾ ਕਰਜ਼ ਤਾਂ ਅਸੀਂ ਸਾਰੀ ਉਮਰ ਲਾਹ ਨਹੀਂ ਸਕਦੇ, ਪਰ ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਅਸੀਂ ਜੁੜ ਕੇ ਸਾਰੇ ਜਾਣੇ ਉਹਨਾਂ ਦੀ ਸਪੋਰਟ ਕਰੀਏ ਔਰ ਇਕੱਠੇ ਆ ਤਾਂ ਹੀ ਆਪਾਂ ਬਚਾਂਗੇ। ਔਰ ਜਦੋਂ ਵੀ ਆਪਾਂ ਕੋਈ ਮੁਸੀਬਤ ਦਾ ਟਾਈਮ ਆਉਂਦਾ, ਜਦੋਂ ਵੀ ਕੋਈ ਮਾੜੀ ਘੜੀ ਆਉਂਦੀ ਹੈ, ਪਰਮਾਤਮਾ ਵੱਲੋਂ ਆਉਂਦੀ ਹੈ ਜਾਂ ਕੋਈ ਹੋਰ ਆਉਂਦੀ ਹੈ, ਤਾਂ ਸਾਰੇ ਪੰਜਾਬੀ ਇਕੱਠੇ ਹੋ ਕੇ ਖੜ੍ਹਦੇ ਨੇ। ਸੋ ਜਿੰਦਾਬਾਦ ਹੈ, ਬੜੀ ਖੁਸ਼ੀ ਹੈ।
ਸਰ, ਅਹ ਤੁਸੀਂ ਹਬੀਬ ਕੇ ਆਏ ਹੋ।
ਬਸ ਮੈਂ ਕਹਿ ਚੁੱਕਾ ਉਹੀ ਵੀ ਬੜੀ ਖੁਸ਼ੀ ਹੋਈ ਮੈਨੂੰ ਵੇਖ ਕੇ। ਕਾਰਨ ਇਹ ਹੈ ਕਿ ਚੜ੍ਹਦੀ ਕਲਾ 'ਚ ਨੇ ਸਾਰੇ, ਔਰ ਅ, ਜਿੱਥੇ ਕਦੇ ਕਿਹਾ ਜਾਂਦਾ ਕਿ ਪੰਜਾਬ ਦੇ ਜਿਹੜੀ ਜਵਾਨੀ ਆ ਨਸ਼ਿਆਂ ਵੱਲ ਪਈ ਹੋਈ ਹੈ, ਪਰ ਅੱਜ ਇੱਥੇ ਨੌਜਵਾਨ ਦੇਖ ਕੇ, ਇਹਨਾਂ ਨੂੰ ਨਿਆਣਿਆਂ ਦਾ ਉਤਸ਼ਾਹ ਦੇਖ ਕੇ, ਇੱਥੇ ਆਪ ਗੱਟੇ ਚੱਕ ਚੱਕ ਕੇ ਬੋਰੀਆਂ ਦੇ ਨਾਲ, ਹੋਰ ਕੋਈ ਚਾਹੇ ਕਿਸੇ ਪ੍ਰਸ਼ਾਸਨ ਦਾ ਸਹਾਰਾ ਨਹੀਂ, ਕੋਈ ਹੋਰ ਸਪੋਰਟ ਨਹੀਂ ਹੈਗੀ, ਪਰ ਆਪਣੇ ਆਪ ਲੱਗੇ ਹੋਏ ਨੇ ਸੈਲਫ ਦੇ ਤੌਰ ਤੇ। ਸੋ ਬੜੀ ਵੱਡੀ ਗੱਲ ਹੈ।
ਅੱਜ ਦੇ ਹਾਲਾਤ ਜੀ ਕੱਲ੍ਹ ਨਾਲੋਂ ਦੋ ਤਿੰਨ ਫੁੱਟ ਪਾਣੀ ਤਾਂ ਚੜਿਆ ਜੀ। ਹਾਂਜੀ
ਕਿੰਨੀ ਕੁ ਸੰਗਤ ਇੱਥੇ ਲੱਗੀ ਹੋਈ ਹੈ?
ਹਾਂਜੀ।
ਸੰਗਤ ਕਿੰਨੀ ਕੁ ਲੱਗੀ ਹੋਈ ਹੈ?
ਅੱਜ ਸੰਗਤ ਪੂਰੇ ਜੋਰਾਂ ਸ਼ੋਰਾਂ ਨਾਲ, ਕੱਲ੍ਹ ਤੋਂ ਜ਼ਿਆਦਾ ਸੰਗਤ ਆ ਰਹੀ ਆ, ਡਬਲ ਸੰਗਤ ਹੋ ਰਹੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਤੋਂ ਵੱਧ ਤੋਂ ਵੱਧ ਹੋ ਸਕੇ ਲੈ ਕੇ ਆਓ ਤੇ ਨਾਲੇ ਮਿੱਟੀਆਂ ਮਿੱਟੀ ਘਰੋਂ ਭਰ ਕੇ ਲਿਆਓ, ਗੱਟੇ ਘਰੋਂ ਭਰ ਕੇ ਲਿਆਓ, ਉਹਦੇ ਨਾਲ ਫਾਇਦਾ ਜ਼ਿਆਦਾ, ਕਿਉਂਕਿ ਇੱਥੇ ਆਉਂਦੇ ਨੇ ਭਰਨ ਤੇ ਟਾਈਮ ਲੱਗਦਾ ਆ।
ਮਿੱਟੀ ਦੀਆਂ ਟਰਾਲੀਆਂ ਗੱਟੇ ਘਰੋਂ ਭਰ ਕੇ ਲਿਆਓ ਜੀ, ਇਹ ਭਰ ਇੱਥੇ ਭਰਨ ਦਾ ਟਾਈਮ ਬਹੁਤ ਲੱਗਦਾ।
ਘਰੋਂ ਭਰ ਕੇ ਲਿਆਓ, ਟਰਾਲੀ ਪੰਜ ਮਿੰਟ ਹੋਣ ਚ ਖਾਲੀ ਲੱਗਦੀ ਆ। ਹਾਂਜੀ।
ਤਾਂ ਕਿੱਥੋਂ ਕਿੱਥੋਂ ਸੰਗਤ ਜਿਹੜੀ ਇੱਥੇ ਪਹੁੰਚੀ?
ਇਹ ਜੀ ਸੰਗਤ ਆ ਰਹੀ ਆ ਜੀ ਫਿਰੋਜ਼ਪੁਰ, ਸਾਰੇ ਸ਼ਹਿਰਾਂ ਚੋਂ ਆ ਰਹੀ ਆ, ਇਹ ਖਾਈ ਤੋਂ ਆ ਰਹੀ ਆ, ਜਲਾਲਾ ਮੋਗੇ ਵਾਲੀ ਸਾਈਡ ਤੋਂ, ਗੁਰੂ ਸਾਹਿਬ ਤੇ ਇਧਰੋਂ ਜਗਰਾਵਾਂ ਵਾਲੀ ਸਾਈਡ ਤੋਂ ਆ ਰਹੇ, ਮੁੱਦਕੀ ਦੇ ਲੋਕ ਬਹੁਤ ਆ ਰਹੇ ਨੇ।
ਮੋਗਾ, ਫਰੀਦਕੋਟ, ਫਰੀਦਕੋਟ, ਜਗਰਾਵਾਂ, ਮਾਨਸਾ, ਮਾਨਸਾ ਤੋਂ ਲੋਕ ਆਏ ਜੀ, ਮਾਨਸਾ ਤੋਂ ਬਹੁਤ ਆਏ ਜੀ।
ਹਾਂਜੀ
ਹੁਣ ਹਾਲਾਤ ਕੁਝ ਕਾਬੂ 'ਚ ਲੱਗਦੇ ਆ ਜਾਂ ਪਾਣੀ ਵਧਿਆ?
ਹਾਂਜੀ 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 ਹਾਂਜੀ, ਕਾਬੂ ਜੀ, ਕਾਬੂ।
ਹਾਂਜੀ, ਕਾਬੂ 'ਚ ਤਾਂ ਲੱਗਦੇ ਆ, ਬਾਕੀ ਪਿੱਛੋਂ ਜੇ ਜਿ- ਜਿਵੇਂ ਪਾਣੀ ਛੜੀਚੇਗਾ ਉਸ ਹਿਸਾਬ ਨਾਲ ਪਤਾ ਲੱਗੇਗਾ ਕਿੰਨ ਕੀ ਬਣਦਾ ਆ। ਹਾਂਜੀ, ਦੋ ਫੁੱਟ ਪਾਣੀ ਵਧਿਆ ਨਾਲੇ।
ਅੱਜ ਦੋ ਫੁੱਟ ਪਾਣੀ ਵੱਧ ਗਿਆ ਜੀ।